ਜਿਹੜੀਆਂ ਵੀ ਗੱਲਾਂ ਕੀਤੀਆਂ ਮਾਸੀ ਹੋਣਾਂ ਨੇ ਮੇਰਾ ਵਿਆਹ ਕੀਤਾ ਸੀਗਾ, ਮੇਰੀ ਮਾਸੀ ਨੇ ਮੈਨੂੰ ਝੂਠੀ ਬਣਾ ਤਾ। ਕਹਿੰਦੀ ਇਹ ਮੁੰਡੇ ਨਾਲ ਗੱਲ ਕਰਦੀ ਆ, ਜੇ ਕਹਿ ਇਹ ਕਹਿੰਦੀ ਮੈਂ ਵਿਆਹ ਨਾ ਉੱਥੇ ਮੇਰਾ ਵਿਆਹ ਨਾ ਉੱਥੇ ਕੀਤਾ ਤੇ ਮੈਂ ਜ਼ਹਿਰ ਖਾ ਕੇ ਮਰ ਜੂੰਗੀ। ਆਹ ਗੱਲਾਂ ਸਾਰੀਆਂ ਝੂਠੀਆਂ ਵਾ, ਮੈਨੂੰ ਝੂਠੀ ਬਣਾ ਤਾ।
ਤੁਹਾਨੂੰ ਨਹੀਂ ਪਤਾ ਸੀ ਵੀ ਕੁੜੀ ਮੈਂ ਪੰਦਰਾਂ ਸਾਲ ਦੀ ਨੂੰ ਵਿਆਹ ਰਹੀ ਹਾਂ?
ਇਹ ਕਹਿ- ਮੁੰਡੇ ਨਾਲ ਗੱਲ ਕਰਦੀ ਇਹਦੀ, ਮੈਂ ਕਰਾਉਣਾ ਹੀ ਕਰਾਉਣਾ ਵਿਆਹ, ਕਰਾਉਣਾ ਹੀ ਕਰਾਉਣਾ, ਨਹੀਂ ਤੇ ਮੈਂ ਮਰ
ਵਿਆਹ ਮੇਰੀ ਮਾਸੀ ਨੇ ਕੀਤਾ ਵਾ। ਮਾਸੀ ਮਾਸੜ ਨੇ ਪੈਸੇ ਲਿੱਤੇ ਸੀ, ਵਿਚੋਲੇ ਨੇ ਵੀ ਪੈਸੇ ਲਿੱਤੇ ਆ। ਵਿਚੋਲੇ ਤੋਂ ਹੀ ਮਾਸੀ ਮਾਸੜ ਨੇ ਪੈਸੇ ਲਏ ਸੀਗੇ ਤੇ ਕਹਿੰਦੇ ਆ ਉੱਥੇ ਕੁੜੀ ਜੇ ਕੁੜੀ ਦਾ ਵਿਆਹ ਨਾ ਕੀਤਾ ਤੇ ਕੁੜੀ ਭੱਜ ਜੂਗੀ। ਮੇਰੀ ਮਾਂ ਨੂੰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਤੂੰ ਤਾਂ ਕਮਲੀ ਆ, ਤੈਨੂੰ ਤਾਂ ਕੁਛ ਪਤਾ ਨਹੀਂਗਾ, ਤੇਰੀ ਕੁੜੀ ਤੇ ਤੇਰੇ ਤੋਂ ਉੱਤੇ ਆ, ਤੇਰੀ ਕੁੜੀ ਭੱਜ ਜੂਗੀ, ਸਾਡੇ ਇੱਥੇ ਗੇਟ 'ਚ ਬੈਠੀ ਆ, ਆ ਕੇ ਇਹਦਾ ਵਿਆਹ ਕਰ ਦਿੰਨੇ ਆ, ਜੇ ਤੂੰ ਵਿਆਹ ਨਾ ਕੀਤਾ ਇਹਦਾ ਕੀ ਪਤਾ ਕਿੱਥੇ ਭੱਜ ਜੇ। ਮੇਰਾ ਧੱਕੇ ਨਾਲ ਵਿਆਹ ਕਰਤਾ, ਮੇਰੀ ਮਾਸੀ ਮਾਸੜ ਨੇ ਪੈਸੇ ਲਏ ਆ ਦੋਨਾਂ ਨੇ। ਤੇ ਬਾਕੀ ਗੱਲ ਤੁਸੀਂ
ਹਾਂਜੀ, ਜਿਹੜਾ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਜਿਹੜੀ ਗੱਲ ਐ ਕਹਿੰਦੇ ਨਾ ਕਿ ਇਹਦੀ ਮਾਂ ਖੜੀ ਆ, ਮੈਂ ਮਜਬੂਰ ਹੋ ਕੇ ਖੜੀ ਸੀ, ਖਲੋਤੀ ਸੀ ਵਿਆਹ 'ਚ।
ਭਾਈ ਗੱਲ ਹੈਗੀ ਸੀ ਕੁੜੀ ਦੀ ਮੁੰਡੇ ਨਾਲ ਪਹਿਲਾਂ, ਨਾਬਾਲਗ ਕੁੜੀ ਸੀ, ਮੁੰਡੇ ਨੂੰ ਵੀ ਪਤਾ।
ਹਾਂ, ਮੁੰਡੇ ਦੀ ਉਮਰ ਤਾਂ ਵੱਡੀ ਹੈ।
ਮੁੰਡੇ ਦੀ ਉਮਰ ਵੱਡੀ ਆ, ਮੁੰਡਾ ਗੱਲਬਾਤ ਕਰਦਾ ਸੀ ਪਹਿਲਾਂ ਇਹਦੇ ਨਾਲ। ਕੁੜੀ ਨੇ ਮੂਹਰੋਂ ਧਮਕੀ ਦਿੱਤੀ ਸੀ, ਕਹਿੰਦੀ ਜੇ ਤੁਸੀਂ ਮੇਰਾ ਵਿਆਹ ਨਹੀਂ ਕਰੋਗੇ ਉੱਥੇ ਮੈਂ ਮਰ ਜਾਣਾ।
ਕਿਉਂ ਜੀ, ਤੁਹਾਨੂੰ ਧਮਕੀ ਦਿੱਤੀ ਤੀ?
ਹਾਂਜੀ, ਐਵੇਂ ਹੀ ਕਿਹਾ ਸੀ, ਕਹਿੰਦੀ ਜੇ ਨਾ ਹਰਪ੍ਰੀਤ ਨਾਲ ਮੇਰਾ ਵਿਆਹ
ਅਦੇ ਇਹ ਗੱਲ ਮੈਂ ਤੁਹਾਨੂੰ ਵਾਰੀ-ਵਾਰੀ ਪੁੱਛਿਆ ਵੀ ਲਵ ਮੈਰਿਜ ਤਾਂ ਨਹੀਂ, ਤੁਸੀਂ ਕਹਿੰਦੇ ਨਹੀਂ।
ਮੈਂ ਬਹੁਤ ਜ਼ਿਆਦਾ ਮਜਬੂਰ ਹੋ ਗਈ ਸੀ। ਤੇ ਜਿਹੜਾ ਦਸ ਹਜ਼ਾਰ ਵਿਚੋਲਾ ਕਹਿਣ ਦਿਆ ਵੀ ਦਸ ਹਜ਼ਾਰ ਰੁਪਈਆ ਇਹਦੀ ਮਾਂ ਨੇ ਪਵਾਇਆ, ਉਹ ਦਸ ਹਜ਼ਾਰ ਮੈਂ ਨਹੀਂ ਪਵਾਇਆ ਸੀਗਾ। ਉਹ ਦਸ ਹਜ਼ਾਰ ਇਹਨਾਂ ਨੇ ਕਹਿੰਦੇ ਸੀ ਚੂੜਾ ਕਲੀਰੇ ਲੈ ਦਾਂਗੇ, ਸਾਡੇ ਕੋਲ ਖਰਚਾ ਨਹੀਂ ਹੈਗਾ। ਤੇ ਉਹ ਇਹਨਾਂ ਨੇ ਚਾਲ ਖੇਡੀ, ਇੰਨੀ ਗੱਲ ਦਾ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਨਾਲ ਆਹ ਕੁਛ ਹੋ ਜਾਣਾ ਹੈ, ਸਾਨੂੰ ਕੀ ਪਤਾ ਸੀ। ਤੇ ਇਹਨਾਂ ਨੇ ਚਾਲ ਖੇਡੀ, ਇਹਨਾਂ ਨੇ ਮੇਰੇ ਫੋਨ ਪਵਾ ਤੇ WhatsApp ਤੇ ਪੈਸੇ ਪਵਾ ਲਏ, ਦਸ ਹਜ਼ਾਰ ਰੁਪਈਆ ਲਿਆ ਇਹਨਾਂ ਨੇ ਧਾਰਾ ਕਰਕੇ। ਕਹਿੰਦੇ ਅਸੀਂ ਧਾਰਾ ਲੈਂਦੇ ਆ ਵਿਚੋਲੇ ਤੋਂ, ਜਦੋਂ ਸਾਨੂੰ ਵਿਚੋਲਾ ਵਿਚੋਲਗਿਰੀ ਦੇ ਦੂਗਾ ਤੇ ਉਦੋਂ ਅਸੀਂ ਉਹਦੇ ਮੋੜ ਦਾਂਗੇ। ਤੇ ਇਸ ਗੱਲ ਦਾ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਮੇਰਾ ਨਾਂ ਲੈਣਗੇ, ਤੇ ਮੈਂ ਆਪਦੇ ਫੋਨ 'ਚ ਨਾ ਹੀ ਪਵਾਉਂਦੀ। ਇਹਨਾਂ ਨੇ ਪਵਾਏ, ਇਹਨਾਂ ਨੇ ਜਸਮੀਤ ਨੇ ਤੇ ਭੋਲੇ ਨੇ ਪਵਾਏ ਆ। ਕਹਿੰਦੇ ਧਾਰੇ ਲੈਂਦੇ ਆ ਦਸ ਹਜ਼ਾਰ ਰੁਪਈਆ ਚੂੜਾ ਕਲੀਰੇ ਵਾਸਤੇ, ਚੂੜੇ ਕਲੀਰੇ ਵਾਸਤੇ। ਤੇ ਜਿਹੜਾ ਵੀ ਮੈਨੂੰ ਕਹਿੰਦੇ ਆ ਵੀ ਵਿਆਹ 'ਚ ਬਰਾਬਰ ਨਾਲ ਖੜੀ ਆ, ਤੇ ਉਹ ਤੇ ਫਿਰ ਇਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ, ਕਹਿੰਦੇ ਤੈਨੂੰ ਖਲੋਣਾ ਹੀ ਪੈਣਾ। ਤੇ ਮੈਨੂੰ ਤੇ ਕਹਿੰਦੇ ਤੂੰ ਕਮਲੀ ਆ, ਤੈਨੂੰ ਕੁੜੀ ਨੇ ਸੁੱਤੀ ਨੂੰ ਛੱਡ ਜਾਣਾ, ਤੇਰੀ ਕੁੜੀ ਭੱਜ ਜੂਗੀ, ਮੂੰਹ ਕਾਲਾ ਕਰਾ ਦੂਗੀ। ਤੇ ਫਿਰ ਇਹ ਕਹਿੰਦੇ ਸੀ ਤੁਸੀਂ ਅਸੀਂ ਤੇ ਵਿਚੋਲਗਿਰੀ ਲਵਾਂਗੇ, ਵਿਚੋਲਗਿਰੀ ਤੇ ਲੈਣੀ ਬਣਦੀ ਸਾਡੀ, ਤੁਸੀਂ ਰੋਟੀਆਂ ਖਾਂਦੇ ਆ, ਸਾਡੇ ਕੋਲ ਢਾਈ ਮਹੀਨੇ ਹੋ ਗਏ ਬੈਠੀਆਂ ਨੂੰ। ਪਹਿਲਾਂ ਇਹਨਾਂ ਨੇ ਰਸਤਾ ਨੂੰ ਸਾਨੂੰ ਸੱਦਿਆ ਫੋਨ ਕਰਕੇ, ਫਿਰ ਇਹ ਰੋਟੀਆਂ ਵੀ ਸਾਡੀਆਂ ਗਿਣਦੇ ਸੀ, ਭੋਲਾ ਗਿਣਦਾ ਸੀ, ਕਹਿੰਦਾ ਤੁਸੀਂ ਮਾਵਾਂ ਧੀਆਂ ਢਾਈ ਮਹੀਨੇ ਹੋ ਗਏ ਬੈਠੀਆਂ ਨੂੰ ਰੋਟੀਆਂ ਖਾਂਦੀਆਂ, ਮੈਂ ਤੇ ਪੈਸੇ ਲਊਂਗਾ, ਵਿਆਹ ਕਰੂੰਗਾ ਤੇ। ਪਹਿਲਾਂ ਮੈਂ ਵੀ ਕਿਹਾ ਮੇਰਾ ਘਰ ਬਾਰ ਨਹੀਂ ਸੀ ਹੈਗਾ। ਮੈਂ ਕਿਹਾ ਵੀਰ ਜੀ, ਬਾਬਾ ਜੀ, ਮੈਂ ਕਿਹਾ ਸੀ ਮੇਰਾ ਘਰ ਬਾਰ ਹੈ ਨਹੀਂਗਾ, ਪਹਿਲਾਂ ਮੇਰਾ ਕਰ ਦੋ। ਤੇ ਮੈਂ ਜਦੋਂ ਮੇਰੀ ਕੁੜੀ ਨੂੰ ਪੜ੍ਹਾ ਲਿਖਾ ਕੇ ਘਰ ਚੰਗਾ ਮਿਲ ਗਿਆ ਮੈਨੂੰ, ਪੜ੍ਹਾ ਲਿਖਾ ਕੇ ਮੈਂ ਆਪਦੀ ਕੁੜੀ ਨੂੰ ਜਾਂ ਨੌਕਰੀ ਲਵਾ, ਜੇ ਨਾ ਨੌਕਰੀ ਦੇ ਕਰਮਾਂ 'ਚ ਹੋਈ ਤੇ ਫਿਰ ਬਾਬਾ ਜੀ ਮੈਂ ਕਿਹਾ ਚੱਲ ਮੈਂ ਜਦੋਂ ਉਮਰ ਪੂਰੀ ਹੋ ਜੂਗੀ ਚੰਗਾ ਘਰ ਬਾਰ ਵੇਖ ਕੇ, ਬਾਰ ਵੇਖ ਕੇ ਵਿਆਹ ਕਰ ਦਾਂਗੇ ਵਧੀਆ ਇੱਜ਼ਤ ਮਾਣ ਨਾਲ।
ਪਹਿਲਾਂ ਮੇਰਾ ਕਰੋ। ਮੇਰੀ ਇੱਕ ਨਹੀਂ ਸੁਣੀ ਬਾਬਾ ਜੀ ਕਿਸੇ ਨੇ ਵੀ। ਮੈਂ ਮਜਬੂਰ ਬਹੁਤ ਜ਼ਿਆਦੀ ਹੋ ਗਈ ਸੀ, ਮੈਂ ਤਾਂ ਰੋਈ ਗਈ, ਕਰਲਾਈ ਗਈ, ਤੇ ਇਹਨਾਂ ਨੇ ਮੈਨੂੰ ਬਸ ਐਂ ਹੀ ਕਿਹਾ ਵੀ ਤੂੰ ਤੈਨੂੰ ਹੁਣ ਖਲੋਣਾ ਪੈਣਾ ਨਾਲ। ਅਗਲੇ ਕਹਿੰਦੇ ਆ ਮਾਂ ਜਿਹੜਾ ਆਧਾਰ ਕਾਰਡ ਦਾ ਕਹਿੰਦੇ ਆ, ਉਹ ਆਧਾਰ ਕਾਰਡ ਜਨਮ ਪੱਤਰੀ ਇਹਦੀ ਉਹ ਅਸੀਂ ਫੜਾਈ ਸੀ ਹਰਪ੍ਰੀਤ ਨੂੰ। ਹਰਪ੍ਰੀਤ ਕਹਿੰਦਾ ਅਸੀਂ ਆਪੇ ਕਰ ਲਾਂਗੇ। ਪਤਾ ਨਹੀਂ ਇਹਨਾਂ ਨੇ ਕਿਵੇਂ ਕਰਾਇਆ, ਕਿਵੇਂ ਨਹੀਂ। ਫਿਰ ਇਹਨਾਂ ਨੇ ਪਤਾ ਨਹੀਂ ਕਿਹੜੇ ਗੁਰਦੁਆਰੇ ਜਾ ਕੇ ਉੱਥੇ ਫੇਰੇ ਕਰਾਏ ਆ, ਉੱਥੇ ਸਾਨੂੰ ਸੱਦਿਆ।